ਹਾਂਜੀ ਦੋਸਤੋ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਪੈਨਸ਼ਨਰਸ ਨੂੰ ਦੋ ਪੁਆਇੰਟ ਉਨਾਹਠ ਫੈਕਟਰ ਦੇ ਨਾਲ ਪੈਨਸ਼ਨ ਸੋਧੇ ਜਾਣ ਸੰਬੰਧੀ ਜਿਹੜਾ ਸੀ ਓ ਸੀ ਪੀ ਸਤਾਈ ਇਕਾਨਵੇਂ ਦੋ ਹਜ਼ਾਰ ਪੱਚੀ ਦੀ ਡਿਸਪੋਜ਼ ਆਫ ਕੀਤੇ ਜਾਣ ਦੇ ਕਾਰਨ ਤੇ ਭਵਿੱਖ ਦੀਆਂ ਉਮੀਦਾਂ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਹਰਿਆਣਾ ਹਾਈ ਕੋਰਟ ਦੇ ਦੁਆਰਾ ਮਿਤੀ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਇੱਕ ਸੀ ਡਬਲਯੂ ਪੀ ਦਾ ਫੈਸਲਾ ਜਿਹੜਾ ਹੈ ਪੈਨਸ਼ਨਰਸ ਨੂੰ ਦੋ ਪੁਆਇੰਟ ਉਨਾਹਠ ਦੇ ਫੈਕਟਰ ਦੇ ਨਾਲ ਪੈਨਸ਼ਨ ਦੇ ਜਾਣ ਸੰਬੰਧੀ ਜਿਹੜਾ ਹੈ ਪੈਨਸ਼ਨ ਦੇ ਹੱਕ ਦੇ ਵਿੱਚ ਦਿੱਤਾ ਗਿਆ ਸੀ ਤੇ ਇਸ ਨੂੰ ਤਿੰਨ ਮਹੀਨਿਆਂ ਦੇ ਵਿੱਚ ਲਾਗੂ ਕਰਨ ਦਾ ਹੁਕਮ ਵੀ ਜਿਹੜਾ ਹੈ ਮਾਨਯੋਗ ਅਦਾਲਤ ਦੇ ਦੁਆਰਾ ਦਿੱਤਾ ਗਿਆ ਸੀ। ਪਰੰਤੂ ਦਿੱਤੇ ਸਮੇਂ ਦੇ ਵਿੱਚ ਇਹ ਹੁਕਮ ਲਾਗੂ ਸਰਕਾਰ ਨੇ ਨਹੀਂ ਸੀ ਕੀਤਾ, ਜਿਸ ਦੇ ਕਰਕੇ ਸੀ ਓ ਪੀ ਸੀ ਨੰਬਰ ਸਤਾਈ ਇਕਾਨਵੇਂ ਆਫ ਦੋ ਹਜ਼ਾਰ ਪੱਚੀ ਪ੍ਰੀਤਮ ਸਿੰਘ ਨਾਗਰਾ and others versus Krishan Kumar I A S, ਯਾਨੀ ਕਿ ਪੰਜਾਬ ਸਰਕਾਰ ਦੇ ਵਿਰੁੱਧ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਲਗਾਈ ਗਈ ਸੀ, ਜਿਸ ਦੀ ਕਿ ਇੱਕ ਸੁਣਵਾਈ ਮਿਤੀ ਚੌਦਾਂ ਸੱਤ ਦੋ ਹਜ਼ਾਰ ਪੱਚੀ ਨੂੰ ਹੋਈ ਸੀ। ਇਸ ਦੌਰਾਨ ਪੈਨਸ਼ਨਰਸ ਨੂੰ ਇੱਕ ਉਮੀਦ ਜਾਗੀ ਸੀ ਕਿ ਉਹਨਾਂ ਦੀ ਪੈਨਸ਼ਨ ਦੋ ਪੁਆਇੰਟ ਉਨਾਹਠ ਫੈਕਟਰ ਦੇ ਨਾਲ ਸੋਧੇ ਜਾਣ ਸੰਬੰਧੀ ਕੋਈ ਠੋਸ ਫੈਸਲਾ ਮਾਨਯੋਗ ਅਦਾਲਤ ਦੇ ਵੱਲੋਂ ਦਿੱਤਾ ਜਾਵੇਗਾ, ਕਿਉਂਕਿ ਸਰਕਾਰੀ ਐਡਵੋਕੇਟ ਦੁਆਰਾ ਜਵਾਬ ਦਾਅਵਾ ਪੇਸ਼ ਕਰਨ ਦੇ ਲਈ ਹੋਰ ਸਮਾਂ ਦਿੱਤੇ ਜਾਣ ਦੀ ਜਿਹੜੀ ਮੰਗ ਦੀ ਜਿਹੜੀ ਬੇਨਤੀ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਅਦਾਲਤ ਨੇ ਨਾ ਕੇਵਲ ਸਰਕਾਰ ਨੂੰ ਫਟਕਾਰ ਲਗਾਈ ਸੀ, ਸਗੋਂ ਵੀਹ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾਉਂਦੇ ਹੋਏ ਅਗਲੀ ਸੁਣਵਾਈ ਦੀ ਮਿਤੀ ਅਠਾਰਾਂ ਅੱਠ ਦੋ ਹਜ਼ਾਰ ਪੱਚੀ ਪਾ ਦਿੱਤੀ ਸੀ। ਸੋ ਦੋਸਤੋ, ਇਸੇ ਦੇ ਨਾਲ ਮਿਤੀ ਨੂੰ ਜਿਹੜੀ ਮਿਤੀ ਇਸੇ ਮਿਤੀ ਨੂੰ ਹੋਈ ਸੁਣਵਾਈ ਦੇ ਵਿੱਚ ਸਰਕਾਰ ਦੇ ਵੱਲੋਂ ਜੋ ਸਪੀਕਿੰਗ ਆਰਡਰ ਪੇਸ਼ ਕੀਤੇ ਗਏ, ਉਹ ਐਜੂਕੇਸ਼ਨ ਸੈਕਟਰੀ ਅਨਿੰਦਿਤਾ ਮਿੱਤਰਾ ਦੇ ਵੱਲੋਂ ਜਾਰੀ ਕੀਤੇ ਗਏ ਸਨ ਅਤੇ ਮਾਨਯੋਗ ਜੱਜ ਸਾਹਿਬ ਨੇ ਇਸ ਨੂੰ ਵਿੱਤ ਵਿਭਾਗ ਦੇ ਦੁਆਰਾ ਜਾਰੀ ਕਰਨ ਦੇ ਹੁਕਮ ਸੁਣਾਏ। ਅਗਲੀ ਸੁਣਵਾਈ ਦੇ ਮਿਤੀ ਤੇਈ ਨੌ ਦੋ ਹਜ਼ਾਰ ਪੱਚੀ ਪਾ ਦਿੱਤੀ ਸੀ। ਮਿਤੀ ਤੇਈ ਨੌ ਪੱਚੀ ਨੂੰ ਵਿੱਤ ਵਿਭਾਗ ਦੇ ਸਕੱਤਰ ਦੇ ਦੁਆਰਾ ਜੋ ਸਪੀਕਿੰਗ ਆਰਡਰ ਕੋਰਟ ਦੇ ਵਿੱਚ ਪੇਸ਼ ਕੀਤੇ ਗਏ, ਉਸ ਵੇਲੇ ਕਲੇਮ ਕੀਤਾ ਗਿਆ ਸੀ ਕਿ ਪੈਨਸ਼ਨਰਸ ਨੂੰ ਇਕੱਤੀ ਬਾਰਾਂ ਪੰਦਰਾਂ ਨੂੰ ਜੋ ਬੇਸਿਕ ਪੇ ਮਿਲਦੀ ਸੀ, ਉਸ ਦੇ ਵਿੱਚ ਇੱਕ ਸੌ ਤੇਰਾਂ ਪਰਸੈਂਟ ਡੀ ਏ ਜੋੜਦੇ ਹੋਏ ਘੱਟੋ ਘੱਟ ਪੰਦਰਾਂ ਪਰਸੈਂਟ ਦਾ ਲਾਭ ਦਿੱਤਾ ਗਿਆ ਸੀ ਤੇ ਇਸ ਸੰਬੰਧੀ ਪੈਨਸ਼ਨਰਸ ਨੂੰ ਆਗੂਆਂ ਦੇ ਨਾਲ ਮੀਟਿੰਗ ਵੀ ਹੋਈ ਸੀ, ਜਿਸ ਦੇ ਵਿੱਚ ਉਹ ਕਿ ਉਹਨਾਂ ਨੇ ਇਸ ਤੇ ਸਹਿਮਤੀ ਜਤਾਈ ਸੀ ਤੇ ਕੈਬਨਿਟ ਦੇ ਵਿੱਚੋਂ ਇਸ ਫਾਰਮੂਲੇ ਨੂੰ ਪ੍ਰਵਾਨ ਕੀਤਾ ਗਿਆ ਸੀ। ਇਹ ਤੋਂ ਇਸ ਤੋਂ ਇਲਾਵਾ ਜੇਕਰ ਪੈਨਸ਼ਨਰਸ ਨੂੰ ਇੱਕ ਸੌ ਉੱਨੀ ਪਰਸੈਂਟ ਡੀ ਏ ਤੇ ਪੰਦਰਾਂ ਪਰਸੈਂਟ ਦਾ ਵਾਧਾ ਦੇ ਕੇ।
ਦੋ ਪੁਆਇੰਟ ਉਣਾਹਠ ਫੈਕਟਰ ਦੇ ਨਾਲ ਪੈਨਸ਼ਨ ਜਿਹੜੀਆਂ ਤੁਹਾਡੀਆਂ ਜਿਹੜੀਆਂ ਸੋਧੀਆਂ ਗਈਆਂ, ਤਾਂ ਇਸ ਦੇ ਨਾਲ ਸਟੇਟ ਸਰਕਾਰ ਦੇ ਖਜ਼ਾਨੇ ਦੇ ਉੱਤੇ ਕਈ ਸੌ ਕਰੋੜ ਦਾ ਬੋਝ ਪਵੇਗਾ। ਜੋ ਇਸ ਤੋਂ ਇਲਾਵਾ ਸਪੀਕਿੰਗ ਆਰਡਰ ਵਿੱਚ ਵੀ ਇਹ ਵੀ ਲਿਖਿਆ ਗਿਆ ਹੈ ਕਿ ਮਾਨਯੋਗ ਅਦਾਲਤ ਦੇ ਦੁਆਰਾ ਮਿਤੀ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਦੇ ਆਰਡਰ ਨੂੰ ਬਕਾਇਦਾ ਲਾਗੂ ਕਰ ਦਿੱਤਾ ਗਿਆ ਹੈ ਤੇ ਇਸ ਸੰਬੰਧੀ ਹੋਰ ਕੋਈ ਜਿਹੜੀ ਹੈਗੀ ਅਗਲੀ ਕਾਰਵਾਈ ਕਰਨ ਦੀ ਲੋੜ ਨਹੀਂ ਹੈ। ਇਹਨਾਂ ਦਲੀਲਾਂ ਦੇ ਹਿਸਾਬ ਦੇ ਮੱਦੇਨਜ਼ਰ ਹਾਈ ਕੋਰਟ ਦੇ ਜੱਜ ਸਾਹਿਬ ਆਨਰੇਬਲ ਜਸਟਿਸ ਅਲਕਾ ਸਰੀਨ ਦੇ ਵੱਲੋਂ ਇਸ ਵਿੱਚ ਸੀ ਓ ਪੀ ਸੀ ਨੰਬਰ ਸਤਾਈ ਇਕਾਨਵੇਂ ਦੋ ਹਜ਼ਾਰ ਪੱਚੀ ਨੂੰ ਡਿਸਪੋਜ਼ ਆਫ ਕਰ ਦਿੱਤਾ ਗਿਆ, ਪਰੰਤੂ ਦੋ ਪੁਆਇੰਟ ਉਣਾਹਠ ਫੈਕਟਰ ਦੇਣ ਸੰਬੰਧੀ ਆਪਦੀ ਇੱਕ ਹੋਰ ਕਿਰਨ ਵੀ ਜਿਹੜੀ ਹੈ ਕਿ ਸਪੀਕਿੰਗ ਆਰਡਰ ਵਿੱਚ ਇਹ ਵੀ ਲਿਖਿਆ ਗਿਆ ਕਿ ਮਿਤੀ ਅਠਾਈ ਅੱਠ ਦੋ ਹਜ਼ਾਰ ਪੱਚੀ ਨੂੰ ਪੰਜਾਬ ਸਰਕਾਰ ਦੇ ਦੁਆਰਾ ਇੱਕ ਪੱਤਰ ਜਾਰੀ ਕਰਕੇ ਸਾਰੇ ਹੀ ਸਰਕਾਰ ਨੂੰ ਲਿਖਿਆ ਗਿਆ ਹੈ ਕਿ ਪੈਰਾ ਨੰਬਰ ਪੰਜ ਏ ਦੇ ਵਿੱਚ ਪੈਨਸ਼ਨ ਸੋਧ ਸੰਬੰਧੀ ਜੋ ਢੰਗ ਦਾ ਵੇਰਵਾ ਕੀਤਾ ਗਿਆ ਹੈ, ਉਸ ਦੇ ਵਿੱਚ ਸੋਧ ਕਰਨਾ ਸਰਕਾਰ ਦੇ ਵਿਚਾਰ ਅਧੀਨ ਹੈ ਤੇ ਇਸ ਦੇ ਲਈ ਸਰਕਾਰ ਦੇ ਵੱਲੋਂ ਹੋਰ ਹਦਾਇਤਾਂ ਜਾਰੀ ਕੀਤੀਆਂ ਜਾਣ ਦੀ ਉਡੀਕ ਵੀ ਕੀਤੀ ਜਾਵੇ। ਇਸ ਤੋਂ ਇਲਾਵਾ ਡੀ ਏ ਇੱਕ ਸੌ ਤੇਰਾਂ ਪਰਸੈਂਟ ਦੀ ਬਜਾਏ ਇੱਕ ਸੌ ਉੱਨੀ ਪਰਸੈਂਟ ਕਰਨ ਦੇ ਵਾਸਤੇ ਇੱਕ ਐਲ ਪੀ ਏ ਨੰਬਰ ਚੁਰੰਜਾ ਆਫ ਦੋ ਹਜ਼ਾਰ ਪੱਚੀ ਇਨ ਜਿਹੜੀ ਕਿ ਸੀ ਡਬਲਯੂ ਪੀ ਬਹੱਤਰ ਬਿਆਲੀ ਵੀ ਸੁਣਵਾਈ ਦੇ ਅਧੀਨ ਹੈ ਅਤੇ ਇਸ ਦੀ ਅਗਲੀ ਸੁਣਵਾਈ ਦੀ ਮਿਤੀ ਛੇ ਗਿਆਰਾਂ ਦੋ ਹਜ਼ਾਰ ਪੱਚੀ ਰੱਖੀ ਗਈ ਹੈ। ਇਸ ਦੇ ਲਈ ਹੁਣ ਜਿਹੜਾ ਹੈ ਸਰਕਾਰ ਦੇ ਪੱਲੇ ਦੇ ਵਿੱਚ ਹੈ ਤੇ ਹੋ ਸਕਦਾ ਹੈ ਕਿ ਪੈਨਸ਼ਨਰ ਦੇ ਸੰਘਰਸ਼ ਦੇ ਮੱਦੇਨਜ਼ਰ ਸਰਕਾਰ ਪੈਨਸ਼ਨਰ ਦੀ ਪੈਨਸ਼ਨ ਦੋ ਪੁਆਇੰਟ ਉਣਾਹਠ ਫੈਕਟਰ ਦੇ ਨਾਲ ਸੋਧ ਲਈ ਸਹਿਮਤ ਹੋ ਜਾਵੇ ਜਾਂ ਫਿਰ ਜੋ ਅਗਲੀ ਸੁਣਵਾਈ ਨੂੰ ਡੀ ਏ ਵਧਾ ਕੇ ਇੱਕ ਸੌ ਤੇਰਾਂ ਪਰਸੈਂਟ ਦੀ ਬਜਾਏ ਇੱਕ ਸੌ ਉੱਨੀ ਪਰਸੈਂਟ ਕਰਨ ਦੇ ਬਾਰੇ ਸੁਣਵਾਈ ਹੋਣੀ ਹੋਣੀਆਂ ਹਨ। ਉਸ ਦੇ ਵਿੱਚ ਵੀ ਜੇਕਰ ਫੈਸਲਾ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਹੱਕ ਦੇ ਵਿੱਚ ਆ ਜਾਂਦਾ ਹੈ, ਤਾਂ ਹੋ ਸਕਦਾ ਹੈ ਕਿ ਦੋ ਪੁਆਇੰਟ ਫੈਕਟਰ ਦੇ ਨਾਲ ਪੈਨਸ਼ਨ ਸੋਧੇ ਜਾਂ ਸੰਬੰਧੀ ਇੱਕ ਨਵਾਂ ਫਾਰਮੂਲਾ ਜੋ ਹੈ ਉਸ ਦੀ ਪ੍ਰਵਾਨ ਸਰਕਾਰ ਦੇ ਵੱਲੋਂ ਦਿੱਤੀ ਜਾਵੇ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਤੇ ਕੀ ਭਵਿੱਖ ਦੇ ਵਿੱਚ ਕੀ ਵਾਪਰਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।